ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਵੀਰ ਕੋਲ ਟੋਟਲ 6 ਵੈੜਾਂ ਸੇਲ ਆ ਜੀ, ਜਿਨ੍ਹਾਂ ਵਿੱਚੋਂ ਸਾਰੀਆਂ ਹੀ ਤੋਕੜਾਂ ਵਾ ਤੇ ਹੋ ਸਕਦਾ ਇੱਕ ਅੱਧੀ ਗੱਭਣ ਵੀ ਨਿਕਲ ਆਵੇ, ਤੋਕੜ ਗੱਭਣ ਵੀ ਹੋ ਜੇ। ਅਜੇ ਵੀਰ ਕਹਿੰਦਾ ਚੈੱਕ ਕਰਾਉਣੀ ਆ ਇੱਕ ਵੈੜ, ਤੇ ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ, ਤੇ ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਕਿ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਕਰਾਉਂਦੇ ਆ ਗੱਲਬਾਤ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਈ?
ਚੜ੍ਹਦੀ ਕਲਾ ਵੀਰ, ਤੂੰ ਸੁਣਾ।
ਵਧੀਆ ਵਧੀਆ, ਠੀਕ ਠਾਕ। ਕਿੰਨੀਆਂ ਅੱਜ?
ਵੀਰੇ 6 ਆ।
ਠੀਕ ਆ, ਤਾਂ ਪਹਿਲੀਆਂ ਕਿੱਥੇ ਕੁ ਘੱਲਤੀਆਂ ਸੀ?
ਪਹਿਲੀਆਂ ਬੜੀ ਦੂਰ ਦੂਰ ਤੋਂ, ਮੈਂ ਆਪ ਹੀ ਛੱਡ ਗਿਆ ਤੈਨੂੰ ਆਖਾਂ। ਵੀਰ ਕਹਿੰਦੇ ਆ ਨਾਲ ਤੈਨੂੰ ਮਿਲਣਾ ਵਾ।
ਅੱਛਾ। ਅੱਛਾ।
ਤੇ ਮੈਂ ਆਪ ਹੀ ਛੱਡ ਗਿਆ ਤੈਨੂੰ ਆਖਾਂ।
ਕਿਹੜੇ ਪਿੰਡ ਗਿਆ ਸੀ?
ਇੱਕ ਇੱਥੋਂ ਮੈਂ ਗਿਆ ਨਾ ਘੱਟੋ ਘੱਟ 120 ਕਿਲੋਮੀਟਰ ਆ, ਆ ਜੀਰੇ ਤੋਂ ਵੀ ਗਾਂਹ ਲੰਘ ਕੇ।
ਅੱਛਾ।
ਮਖੂ ਜੀਰਾ, ਹਾਂ ਗਾਂਹ ਹੀ ਵਾਹਵਾ ਸੀ।
ਠੀਕ ਆ।
ਪਿੰਡ ਲੋਹਗੜ੍ਹ ਸੀ ਉਹਦਾ।
ਠੀਕ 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 ਆ। ਤੇ ਲੋਹਗੜ੍ਹ ਵਾਲੇ ਭਾਊ ਨੂੰ ਨਾਲ ਖੜਿਆ ਹੋਣਾ।
ਲੋਹਗੜ੍ਹ ਦੇ ਲਾਗੇ ਭਿੰਡਰ ਵੀ ਹੈਗਾ, ਬਟਾਰੀ ਵੀ ਹੈਗਾ ਜੀ।
ਹੈਗਾ। ਹਾਂ, ਭਿੰਡਰ ਤੇ ਹੈਗਾ, ਬਟਾਰੀ ਦਾ ਮੈਂ ਬੋਰਡ ਵੇਖਿਆ ਉੱਥੇ ਮੈਂ।
ਸੇਮ ਹੀ ਆ, ਸੇਮ ਹੀ, ਉਧਰ ਵੀ ਇਹੋ ਪਿੰਡ ਆ।
ਹਾਂ ਹਾਂ।
ਤੇ ਐਡਰੈਸ ਦੱਸ ਮੇਰਾ ਵੀਰ।
ਫਿਰ ਨਾਮ ਮੇਰਾ ਗਿਆਨ ਸਿੰਘ, ਪਿੰਡ ਸੁਧਾਰ ਰਾਜਪੂਤਾਂ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਠੀਕ ਆ।
ਤੇ ਮੇਰੇ ਵੀਰਾਂ ਨੂੰ ਇੱਕ ਬੇਨਤੀ ਆ ਵੀ ਮੇਰਾ ਜਿਹੜਾ ਪਿੰਡ ਆ ਡੇਰਾ ਬਿਆਸ ਲਾਗੇ ਪੈਂਦਾ ਜੇ, 9 ਕਿਲੋਮੀਟਰ ਹੈ ਡੇਰਾ ਬਿਆਸ ਆ ਤੇ 10-11 ਕਿਲੋਮੀਟਰ ਮਹਿਤਾ ਵਾ।
ਹਾਂਜੀ।
ਤੇ ਮੇਰੇ ਵੀਰ ਨਾਲ ਸਭ ਤੋਂ ਪਹਿਲਾਂ ਗੱਲ ਸਭ ਤੋਂ ਪਹਿਲਾਂ ਕੀਤੀ ਆ ਭਾਈ ਹੋਰ ਐਡਰੈਸ ਦੀ ਆ।
ਹੂੰ।
ਬਸ ਵੀਰ ਜੀ ਕਿੱਥੋਂ ਬੋਲਦੇ ਜੋ?
ਅੱਛਾ, ਚਲੋ ਕੋਈ ਗੱਲ ਨਹੀਂ,
ਯਾਰ ਮੇਰੇ ਵੀਰ ਮਾੜੀ ਜੀ ਵੀਡੀਓ ਵੇਖ ਰਿਹਾ।
ਕੋਈ ਨਹੀਂ, ਕੋਈ ਨਹੀਂ, ਕੋਈ
ਉਹ ਪੁੱਛਣਾ ਪੁੱਛਣਾ ਵੀਰ,
ਮੈਂ ਸੁੱਤਾ ਪਿਆ ਵੀ ਉਹ ਗੱਲ ਕਰੀਆਂ, ਨਾ ਗਿਆਨ ਸਿੰਘ, ਪਿੰਡ ਸੁਧਾਰ ਤਹਿਸੀਲ ਬਾਬਾ, ਜ਼ਿਲ੍ਹਾ ਅੰਮ੍ਰਿਤਸਰ, ਘਰ ਦੇ ਮੈਨੂੰ ਕਹਿੰਦੇ
ਰਿੰਗ ਟੂਨ ਲਵਾ ਦੇਣੀ ਸੀ।
ਠੀਕ ਆ, ਚੱਲ ਕੋਈ ਗੱਲ ਨਹੀਂ।
ਇੱਕ ਨਾ।
ਫੋਨ ਨੰਬਰ ਦੱਸ ਵੀਰ।
ਹਾਂਜੀ, ਫਿਰ 9876284269।
ਠੀਕ ਆ। ਤੇ ਅੱਜ 6 ਆ, ਚੱਲ ਉਹਨਾਂ ਨਾਲ ਵੀ ਲੰਮੀ ਗੱਲ ਹੋ ਜਾਂਦੀ ਇਸੇ ਬਹਾਨੇ।
ਚਲੋ ਪੁੱਛਣਾ ਬਣਦਾ ਵੀਰਾਂ ਦਾ ਵੀ। 6। ਮੈਂ ਨਾ ਪ੍ਰੇਮ ਪਿਆਰ ਹੀ ਇੰਨਾ ਕਰਦੇ ਭਿੰਡਰ ਸਾਹਿਬ, ਮੈਂ ਨਾ ਵੀ ਘੱਟੋ ਘੱਟ ਦਿਹਾੜੀ ਦਾ 200 ਫੋਨ।
ਠੀਕ ਆ।
ਮੰਨੋਗੇ ਤੁਸੀਂ?
ਨਾ, ਮੈਂ ਇੰਨਾ ਨਹੀਂ ਮੰਨ ਸਕਦਾ।
ਮੈਂ ਤਾਂ ਨਾ ਡਿਟੇਲ ਫੋਨ ਦੀ ਕੱਢ ਕੇ, ਹਾਂ ਸੱਚੀ ਗੱਲ 200 ਫੋਨ ਦਿਹਾੜੀ ਦਾ।
ਠੀਕ ਆ, ਚਲੋ।
ਹਾਂ,
ਹੁਣ ਸੁਣਨ ਵਾਲਾ ਤੂੰ ਕੱਲਾ ਵਾ ਤੇ ਕਰਨ ਵਾਲੇ ਜ਼ਿਆਦੇ ਆ, ਇਹ ਪਿਆਰ ਹੀ ਆ।
ਕੱਲਾ ਬਹੁਤ। ਮੈਂ ਨਾ ਕਿਤੇ ਕਰਦੇ ਵੀ ਇੰਨਾ ਪਿਆਰ, ਫਿਰ ਸੱਚੀ ਗੱਲ ਕੋਈ ਕਹਿ ਨਹੀਂ ਸਕਦੇ ਇਹਦੇ ਨਾਲ।
ਬਾਕੀ ਜੇ ਕੋਈ ਸਾਨੂੰ ਫੋਨ ਕਰਦਾ ਨਾ, ਅਸੀਂ ਵੀ ਨੰਬਰ ਦੇ ਦਿੰਦੇ ਨਾ ਤੇਰਾ ਵੀ ਆਹ ਵੀਰ ਕੋਈ ਇੰਨੇ ਕੁ ਭਾਅ
ਹਾਂ ਹਾਂ,
ਆ ਵੀਰ ਤੋਂ ਆ ਮਾਲ ਲੱਭਣਾ ਵਾ।
ਵਾਲੀ ਮਿਲਣੀ ਆ।
ਬਿਲਕੁਲ ਬਿਲਕੁਲ।
ਤੇ ਭਾਅ ਦੱਸ ਅੱਜ ਕਿੱਥੋਂ ਸ਼ੁਰੂ ਆ?
ਵੀਰ ਭਾ ਆਪਣੇ ਲੈਣ ਦੇਣ ਵਾਲੇ ਹੁੰਦੇ ਆ, 26,500 ਤੋਂ ਲੈ ਕੇ ਤੇ 10,000 ਤੱਕ ਹੈਗੇ ਆ।
ਦੱਸ ਫਿਰ। 10,000 ਤੱਕ ਹੈਗੇ ਆ।
ਹਾਂ,
ਠੀਕ ਆ। ਤੇ ਇੱਕ ਕਹਿੰਦੇ 8,000 ਦੀ ਵੀ ਦੇ ਦੇਣੀ ਆ।
ਉਹ ਦੇ ਦਾਂਗੇ, ਉਹ ਹੈਗੀ ਆ।
8 ਦੀ ਕਿ 7 ਦੀ?
ਕਿਸੇ ਵੀਰ ਨੇ ਸੌਦਾ ਦਾ ਕੀਤਾ ਨਾ, ਮੈਂ ਆਉਣ ਸਾਈ ਸੂਈ ਦੀ ਆਈ ਨੀ ਗੀ, ਸੱਤ ਦੀ ਦੇ ਦੇਣੀ। ਹਾਂ ਨਾ ਹੀ ਆ ਮੇਰਾ ਵੀਰ, ਤੋਂ ਥੱਲੇ ਕੋਈ ਨਹੀਂ, 7 ਤੋਂ ਕਿਤੇ ਸਿਰਫ 100 ਰੁਪਏ ਛੋੜ ਹੀ ਆ।
ਠੀਕ ਆ।
ਹਾਂ।
ਤੇ ਕਰੀਏ ਸ਼ੁਰੂਆਤ, ਪਹਿਲੇ ਨੰਬਰ ਵਾਲੀ ਬਾਰੇ ਦੱਸ ਵੀਰ।
ਵੀਰੇ ਤੀਜੇ ਸੂਏ ਸੂਈ ਆ, ਮਈ ਮਹੀਨੇ ਸੂਈ।
ਤੋਰ ਲਾ ਇਹਨੂੰ।
ਆਪਣੇ ਕੋਲੋਂ ਗਈ ਸੀ ਗਾਈ ਇਹ।
ਅੱਛਾ, ਕੱਦ ਕਾਠ ਚੰਗਾ ਵੱਡਾ ਇਹਦਾ।
ਹਾਂ ਹਾਂ, ਕੱਦ ਤੇ ਬੜਾ ਤਗੜਾ ਵਾ।
ਜਰਸੀ ਆ ਇਹ।
ਸੱਜਰ ਸੂਈ ਆਪਣੇ ਕੋਲ ਗਈ ਸੀ, ਨਹੀਂ ਤਾਂ ਆਪਾਂ ਕਦੀ ਕਹੀ ਦੇਣੀ ਕਿ ਵੀਡੀਓ 'ਚ ਵੀ ਆਪਣੇ ਕੋਲ ਗਈ ਜਾਂ ਕਿੰਨਾ ਚਿਰ ਹੋ ਗਿਆ ਟਾਈਮ ਸੂਈ ਨੂੰ ਗਈ।
ਹਾਂਜੀ ਹਾਂਜੀ ਹਾਂਜੀ।
ਇਹ ਆਪਣੇ ਕੋਈ ਆਪਣੇ ਰਿਸ਼ਤੇਦਾਰਾਂ ਕੋਲ ਗਈ ਸੀਗੀ।
ਠੀਕ ਆ।
ਮਈ ਮਹੀਨੇ 'ਚ।
ਠੀਕ ਆ। ਤੇ ਕਿੰਨਾ ਦੁੱਧ?
ਉਦੋਂ ਦੁੱਧ ਬਥੇਰਾ, ਪਰ ਹੁਣ ਇਸ ਟਾਈਮ ਜਿਹੜਾ ਤਿਆਰ ਆ ਉਹ 12 ਲੀਟਰ ਆ।
12 ਲੀਟਰ ਦੁੱਧ ਜਿਹੜਾ ਇਹਦੇ ਕੋਲ ਇਸ ਟਾਈਮ ਤੇ ਤਿਆਰ ਆ।
ਹਾਂ, ਇਸ ਟਾਈਮ ਤਿਆਰ ਆ ਜਿਹੜਾ। ਤੀਜੇ ਸੂਏ ਗਾਂ ਵਾ ਇਹ, ਹੈ ਵੱਡੀ ਤਗੜੀ ਆ।
ਤੀਜੇ ਸੂਏ ਸੂਈ ਆ, ਵੱਡੀ।
ਹਾਂ, ਤੇ ਦੁੱਧ ਜ਼ਿਆਦਾ ਨਹੀਂ ਹੁਣ, ਚਲੋ ਆਪਾਂ ਸੇਵਾ ਸੁਵਾ ਕਰਾਂਗੇ, ਦੁੱਧ 14-15 ਕਿਲੋ ਇਹਨੇ ਕਰ ਜਾਣਾ ਵਾ।
ਠੀਕ ਆ। ਜਰਸੀ ਆ ਇਹ ਨਾਲੇ।
ਹਾਂਜੀ, ਫਿਰ ਦੂਜੀ ਗੱਲ ਇਹ ਆ ਵੀ ਆਪਣਾ ਵੀਡੀਓ ਬਣਾਉਣ ਦਾ ਟਾਈਮ ਵੀ ਤੁਹਾਨੂੰ ਵਿਖਾਉਣ ਦੇ 12 ਵਜੇ ਤੋਂ ਅੰਦਰ ਆ ਤੇ 6:30 ਵਜੇ ਚਵਾਈ ਆ, ਕਿਉਂਕਿ ਆਪਾਂ ਨੂੰ ਇਹ ਹੁੰਦਾ ਆਪਾਂ ਦੋ ਟਾਈਮ ਹਰ ਕੋਈ ਚਵਾ ਕੇ ਦੇਣੀ ਘਰੋਂ, ਲਾਮਾ ਕਿਸੇ ਕੋਲ ਨਹੀਂ ਲੈਣਾ, ਲਾਮਾ ਕਿਸੇ ਦੇ ਕੋਲੋਂ ਨਹੀਂ ਆਪਾਂ ਲੈਣਾ।
ਚਵਾਈ ਹੋਈ ਆ। ਜੀ ਜੀ ਜੀ, ਬਿਲਕੁਲ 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 ਜੀ, ਬਿਲਕੁਲ ਜੀ।
ਹਾਂ, ਤੇ ਕੋਈ ਇਹ ਨਾ ਫਿਰ ਡੱਕੀਆਂ ਡੁੱਕੀਆਂ ਨਹੀਂ ਜਾਂ ਕਿੱਦਾਂ ਹਰੇ ਚੱਡਾ ਵਿਖਾਵਾ ਘੱਟ ਕਰਦੀਆਂ ਵਾ।
ਚਵਾਈ
ਕੋਈ ਮੇਰਾ ਇਹ ਸ਼ਾਮਾਂ ਨੂੰ ਚਵਾ ਲੇ ਤੇ ਸਵੇਰੇ ਚਵਾ ਲੇ, ਦੋ ਟਾਈਮ ਚਵਾ ਕੇ ਫਿਰ ਲੈ ਕੇ ਜਾਵੇ।
ਚਵਾ ਕੇ ਖੜੇ, ਸ਼ੱਕ ਕੱਢ ਲਿਆ ਆਪਣਾ ਨਾ ਜਿਹਨੂੰ।
ਹਾਂ, ਥੋੜਾ ਚੱਡਾ ਪੱਕਾ ਜਿਹਾ ਰੱਖਦੀ ਆ।
ਆਹ ਵੇਖੋ, ਹਵਾ ਥਾਣ ਬੜੇ ਸੋਹਣੇ ਲੱਗੇ ਇਹਨੂੰ ਵੇਖੋ,
ਦੁੱਧ ਇਸ ਟਾਈਮ 12 ਤੋਂ 13 ਲੀਟਰ ਤੋਂ ਥੱਲੇ ਹੈਗਾ ਇਸ ਟਾਈਮ ਤਿਆਰ ਆ।
ਜਿਹੜਾ ਤਿਆਰ ਆ ਮੌਕੇ ਤੇ।
ਹਾਂ, ਮੌਕੇ ਤੇ ਝੱਗ ਝੁਗਾ 17-18 ਹੀ ਆ।
ਠੀਕ ਆ। ਤੇ ਮੁੱਲ ਦੱਸ ਵੀਰ, ਮੁੱਲ ਦੱਸ,
ਮੁੱਲ 26,500 ਰੁਪਇਆ ਵੀਰੇ ਦਾ, 500 ਰੁਪਇਆ ਛੋੜ, 26,000 ਦੀ ਫਿਕਸ ਆ ਮੇਰਾ ਵੀਰ।
ਮਾਣ ਤਾਣ ਕਰ ਦੇਂਗਾ। ਫਿਕਸ ਰੇਟ, ਉਹ ਚੋਂ ਛੋੜ ਮੌਕੇ ਤੇ
ਹਾਂ, ਜੇ ਦੁੱਧ 12 12.5 ਲੀਟਰ ਕੱਢੇ ਕੋਈ ਲੈ ਜੇ, ਜੇ ਨਾ ਕੱਢੇ ਤੇ ਮੇਰੇ ਘਰ ਵਧੀਆ।
ਜੀ।
ਹਾਂ, ਵੀਡੀਓ ਕਾਲ ਤੇ ਚਵਾ ਦੇ।
ਨਾ ਕੱਢੇ ਤੇ ਕੋਈ ਨਹੀਂ, ਇੱਥੇ ਤੈਨੂੰ ਦੇਈ ਜਾਣਾ ਇਹਨੇ।
ਹਾਂ
ਠੀਕ ਨਹੀਂ, ਆ ਕੇ ਚੋਵੇ ਕਿ ਅਗਲਾ ਵੀ।
ਹਾਂ, ਪਹਿਲੀ ਗੱਲ ਜੇ ਕੋਈ ਲੱਗ ਗਿਆ ਨਾ, ਕਿਉਂਕਿ ਮੈਨੂੰ ਫੋਨ ਜ਼ਿਆਦਾ ਦੂਰੋਂ ਹੀ ਆਉਂਦੇ ਮੇਰਾ ਵੀਰ।
ਚਲੋ ਕੋਈ ਗੱਲ ਨਹੀਂ,
ਹਾਂ, ਜੇ ਕੋਈ ਲਾਗੇ ਇੱਥੇ ਆ ਕੇ ਚੋਵੇ, ਆਪ ਥੱਲੇ ਬਹਿ ਕੇ ਚੋਵੇ।
ਬਾਕੀ ਮਿਲ ਜਿਆ ਕਰਨ ਆ ਕੇ ਵੀਰ ਭਰਾ ਹਨਾ।
ਹਾਂ ਹਾਂ, ਜ਼ਰੂਰ ਜ਼ਰੂਰ ਜ਼ਰੂਰ, ਬਿਲਕੁਲ।
ਠੀਕ ਆ। ਤੇ ਅਗਲੀ ਜਿਹੜੀ
ਇਹ ਵੀਰ ਸੂਈ ਨੂੰ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, ਕੋਈ ਪਤਾ ਨਹੀਂ ਇਹਦਾ।
ਕੋਈ ਪਤਾ ਨਹੀਂ, ਤੋਰ ਲਾ ਫੇਰ ਨੂੰ ਵੀ। ਦੁੱਧ ਦੱਸ ਕਿੰਨਾ?
ਦੁੱਧ ਇਹਦੇ ਕੋਲ 10 ਲੀਟਰ ਹੈ, 9 ਲੀਟਰ ਦੀ ਫੁੱਲ ਗਾਰੰਟੀ ਹੈ।
9 ਲੀਟਰ ਦੀ ਗਾਰੰਟੀ।
ਕੱਲ ਆਈ ਹੈ, ਚਿੱਚੜ ਵੀ ਨਹੀਂ ਮਰੇ ਅਜੇ ਤੱਕ। ਚਿੱਚੜ ਵੇਖ ਲਓ ਪਏ ਕਿੰਨੇ ਨੂੰ।
ਆਹ ਵੇਖੋ, ਚਲੋ ਕੋਈ ਗੱਲ ਨਹੀਂ, ਇਹ ਵੀ ਸੇਵਾ ਹੀ ਆ। ਚਿੱਚੜ ਮਾਰਨ ਦੇ ਵੀ ਪੈਸੇ ਲੈਣੇ ਤੂੰ ਹੈਂ?
ਨਹੀਂ, ਪੈਸੇ ਤੇ ਮੈਂ ਵੀਰ ਸੇਵਾ ਦੇ ਡਿਆਂ ਲੈਣੇ ਇਹਨਾਂ ਦੇ
ਨਹੀਂ, ਉਹ ਤਾਂ ਹੀ ਤੈਨੂੰ ਕਿਹਾ ਵਾ, ਜੇ ਚਿੱਚੜ ਮਾਰੇਗਾ ਤੇ ਮੇਰੀ ਗੱਲ ਸੁਣ, ਜੇ ਚਿੱਚੜ ਮਾਰ ਤੇ ਫੇਰ ਹੀ ਦੁੱਧ ਦੇਣਾ ਇਹਨੇ।
ਵੀ ਤਿੰਨ ਆਪਾਂ ਇਹ ਤੇ ਗੋਆ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕੋਈ ਨਾ ਕੋਈ ਪਾਪ ਕਰੇਗਾ ਤੇ ਕੋਈ ਨਾ ਕੋਈ ਤੈਨੂੰ ਫਾਇਦਾ ਹੋਵੇ।
ਪਾਪ ਕੇ ਪੁੰਨ।
ਪਾਪ ਚਿੱਚੜਾਂ ਨੂੰ ਮਾਰੇਗਾ ਕਿਸੇ ਦੀ ਤੇ ਮੌਤ ਹੋਣੀ ਆ।
ਅੱਛਾ ਅੱਛਾ ਅੱਛਾ।
ਕਿਤੇ ਪੁੰਨ ਵੀ ਲੱਗਣਾ ਤੇ ਕਿਤੇ ਪਾਪ ਵੀ ਲੱਗਣਾ।
ਤੇ
ਚਿੱਚੜ ਮਾਰਿਆ ਇਹਦੀ ਸੇਵਾ ਹੋ ਜਾਣੀ ਆ।
ਦੁੱਧ ਆਪਾਂ ਜਿਹੜੇ ਵੀਰ ਕੋਲ ਲਿਆਂਦੀ ਉਹਨੇ 12 ਲੀਟਰ ਕਿਹਾ ਸੀ ਦੁੱਧ, ਇਹਨੇ 10 ਲੀਟਰ ਦਿੱਤਾ ਮੇਰੇ ਕੋਲ।
ਠੀਕ ਆ।
ਹਾਂ, ਰੱਸੀ ਪਵਾ ਕੇ ਮਿਲਦੀ ਉਹ।
ਹਾਂ, ਥਣ ਬੜਾ ਸੋਹਣਾ ਲੱਗਾ ਜੀ।
ਕਹਿੰਦਾ ਸੀਗਾ ਬਣੀ ਹੈਗੀ ਉਹ 2-2.5 ਮਹੀਨੇ ਹੋਏ, ਆਪਾਂ ਚੈੱਕ ਨਹੀਂ ਕਰੀ, ਡਾਕਟਰ ਨੇ ਆਉਣਾ ਵਾ 1:30-2 ਵਜੇ, ਚੈੱਕ ਕਰਾਉਣੀ ਆਪਾਂ ਇੱਕ।
ਮੁੱਲ ਫੇਰ ਉਹਨਾਂ ਕੁ ਕਰਦੇ ਵੀ ਚੈੱਕ ਕਰਾਈ ਵੀ ਓਨੇ ਦੀ ਦੇ ਦੇ।
ਨਹੀਂ, ਮੁੱਲ ਆਪਾਂ ਕਰਨਾ ਫੰਡਰਾਂ ਵਾਲਾ, ਜੇ ਸੂਣਾ ਨਿਕਲੇ ਰੁਪਈਆ 2-2.5 ਹਜ਼ਾਰ ਵੱਧ ਲੱਗਣਾ ਜੇ।
ਠੀਕ ਆ, ਫੇਰ ਰੇਟ ਵੱਧ ਜਾਣਾ ਜੇ ਅੱਜ ਚੈੱਕ ਹੋ ਗਈ ਸ਼ਾਮਾਂ ਤੱਕ, ਜਦੋਂ ਨੂੰ ਵੀਡੀਓ ਚੜ੍ਹਨੀ ਆ।
ਜੇ ਨਾ ਨਿਕਲੀ, ਹਾਂ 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 ਹਾਂ, ਜੇ ਵੇਗੀ ਪਹਿਲਾਂ ਪਹਿਲਾਂ ਵੇਗੀ, ਡਾਕਟਰ ਆ ਗਿਆ ਚੈੱਕ ਕਰਾ ਤੇ ਫਿਰ 2-3 ਹਜ਼ਾਰ ਰੁਪਏ ਉਹਦਾ ਜ਼ਿਆਦਾ ਨਹੀਂ।
ਠੀਕ ਆ।
ਹਾਂ, ਮੁੱਲ ਇਹਦਾ 20,500 ਦੇਣੀ 20 ਦੀ ਹੈ, ਫਿਕਸ ਰੇਟ।
10। ਹਾਂਜੀ, 20 ਦੀ ਫਿਕਸ ਰੇਟ। ਇੱਕ ਮੁੱਲ ਦੀ ਦੁਕਾਨ ਲਿਖਦੀ ਉੱਤੇ,
ਦੁੱਧ ਦੇ ਕੋਲ 10 ਲੀਟਰ, ਪਰ ਆਪਾਂ 9 ਲੀਟਰ ਕਹਿਣ ਡਏ।
ਮੈਂ ਉੱਤੇ ਵੀ ਲਿਖਦਾ ਇੱਕ ਮੁੱਲ ਦੀ ਦੁਕਾਨ।
ਬਿਲਕੁਲ ਲਿਖਦੇ, ਕੋਈ ਗੱਲ ਨਹੀਂ।
ਠੀਕ ਹੈ। ਤੇ ਆਹ ਜਿਹੜੀ
ਇਹ ਵੀਰ ਇਹਨੂੰ ਵੀ ਆਂਦੇ ਤਾਂ ਹੈਗੇ, ਬਣੀ ਨੂੰ ਹੋ ਗਏ ਆ ਕੋਈ 3-4 ਮਹੀਨੇ,
ਸਿੰਗਾਂ ਵਾਲੀ ਹੈ,
ਤੇ ਚੈੱਕ ਤੇ ਉਹਨਾਂ ਕਰਾਈ ਨਹੀਂ, ਕਰਾ ਵੀ ਲਈ ਉਹ, ਬਾਕੀ ਪਤਾ ਕੋਈ ਨਹੀਂ, ਝੂਠ ਹੀ ਬੋਲ ਦਿੰਦੇ ਆ।
ਚਲੋ ਕੋਈ ਗੱਲ ਨਹੀਂ।
ਦੁੱਧ ਕੋ 7 ਲੀਟਰ ਪੂਰਾ,
ਅੱਛਾ,
7 ਲੀਟਰ ਪੂਰਾ, ਸੀਲ ਠੰਡੀ ਆ।
ਤੇ ਉਹ ਥਣ ਨਿੱਕੇ ਨਿੱਕੇ ਲੱਗੇ ਚੱਲਦੇ ਤੇ ਨਹੀਂ?
ਉਹ ਨਿੱਕੇ ਨਿੱਕੇ ਆ ਲੱਗਿਆ ਆ, ਇੱਕੋ ਥਾਣੇ ਨਿੱਕਾ ਜਿਹਾ ਲੱਗਾ ਬਸ।
ਠੀਕ ਆ।
ਹਾਂ, ਤੇ ਆਹ ਜਿਹੜੇ ਥਾਂ ਦਾ ਇਦਾਂ ਹੀ ਮੇਰਾ ਗਿਆ ਆ ਸਰੂ ਮੜਾ ਟੇਢਾ ਹੀ।
ਅੱਛਾ, ਧਾਰ ਬਾਲਟੀ ਜਾਂਦੀ ਕਿ ਬਾਹਰ ਜਾਂਦੀ ਹੈ?
ਨਹੀਂ ਜੇ ਤੇ ਮੰਨ ਲਾ ਥੋੜਾ ਤਰੀਕੇ ਨਾਲ ਫਿਰ ਬਾਲਟੀ ਜਾਣੀ ਹੈ।
ਅੱਛਾ
ਇਹ ਸਿੱਧਾ ਜਾਣ ਬੰਦੇ ਜਾ ਕੇ ਬਹਿ ਗਿਆ, ਫਿਰ ਸਿੱਧੀ ਮਾੜੀ ਬਾਹਰ ਜਾਣੀ ਹੈ।
ਠੀਕ ਆ। ਮੂੰਹ ਤੇ ਨਹੀਂ ਵੱਜਦੀ?
ਪਰ ਜੇ ਮੈਂ ਨਾ ਨਾ, ਮੂੰਹ ਵਾਲਾ ਨਹੀਂ ਕੰਮ ਹੈਗਾ, ਸਿੱਧੀ ਬਾਲਟੀ ਜਾਊਗੀ।
ਠੀਕ ਆ।
ਦੱਸਣਾ ਜ਼ਰੂਰੀ ਆ ਕਿਉਂਕਿ ਵੀਰ ਕਈ ਆਨਲਾਈਨ ਮੰਗਾ ਲੈਂਦੇ ਆ।
ਦੁੱਧ ਕਿੰਨਾ ਇਹਦੇ ਕੋਲ?
7 ਲੀਟਰ ਜਿਹੜਾ ਇਸ ਟਾਈਮ ਹੈ ਮੌਜੂਦ, ਕਿਉਂਕਿ ਜਿੱਦਾਂ ਥਾਂ ਆਈਆਂ ਵਾ ਨਾ, ਇਹ ਦੁੱਧੋਂ ਵਧਣੀਆਂ ਵਧਣੀਆਂ ਭਾਜੀ,
7 ਲੀਟਰ। ਤੋਰ ਦੇ ਇਹਨੂੰ, ਤੋਰ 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 ਇਹਨੂੰ। ਜੀ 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 ਜੀ।
ਦੁੱਧ ਨਾਲ 2-2 3-3 ਕਿਲੋ ਵਧਣਾ ਹੀ ਵਧਣਾ ਵਾ, ਘੱਟ।
ਬਾਕੀ ਤੂੜੀ ਖਾਈ ਜਾਂਦੀਆਂ ਵਾ, ਕੋਈ ਏਡਾ ਹੈ ਨਹੀਂ ਵਿਚਾਰੀਆਂ, ਹਰਿਆ ਸਿੰਗ ਹੈਗੇ ਇਹਦੇ, ਮੁੱਠੀ ਕੁ ਜਿੱਡਾ ਸਿੰਗ ਆ।
ਹਾਂ, ਵਿਖਾ ਦੇ ਆ ਸਿੰਘ ਹੈਗਾ, ਵਿਖਾ ਦੇ ਨਿੱਕੇ ਨਿੱਕੇ ਮੁੱਠੀ ਵਾਲੇ।
ਬਾਕੀ ਤੂੜੀ ਵੀ ਖਾਈ ਜਾਂਦੀਆਂ ਵਿਚਾਰੀਆਂ।
ਖਾਣੀ ਪੈਣੀ ਉੱਥੇ ਤੂੜੀ ਨਹੀਂ ਮੈਂ ਜਿੱਥੋਂ ਆਈਆਂ ਵਾ, ਉਹ ਬੰਦੇ ਨੇ ਵੀਡੀਓ ਵੇਖਣੀ।
ਠੀਕ ਆ, ਚੱਲ ਕੋਈ ਗੱਲ ਨੀ, ਸਾਰਿਆਂ ਦੀ ਸੇਵਾ ਬਰਾਬਰ ਨਹੀਂ ਨਾ ਹੁੰਦੀ। 7 ਲੀਟਰ ਦੁੱਧ ਤਿਆਰ ਆ ਇਸ ਟਾਈਮ ਤੇ।
7 ਲੀਟਰ ਇਸ ਟਾਈਮ ਮੇਰੇ ਕੋਲ ਜਿਹੜਾ ਕੋਈ ਚਵਾਏ ਖੜੇ ਮੌਜੂਦ ਤਿਆਰ, ਆਪਣੀ ਮਰਜ਼ੀ ਪਾਉਣੀ ਪਾ ਲਾ, ਇਹ ਕਹਿੰਦੀਆਂ ਕੁੱਖ ਨਹੀਂ ਦੇਣਾ ਮੈਂ।
ਰੱਸੀ ਪਾਉਂਦੀ ਕਿੱਦਾਂ? ਠੀਕ ਆ ਜੀ, ਠੀਕ ਆ।
ਹਾਂ,
ਤੇ ਬਣੀ ਨੂੰ ਕਿੰਨਾ ਕੁ ਚਿਰ ਹੋ ਗਿਆ ਕਹਿਣ ਦੇ ਨਾਲੇ?
ਉਹ ਡਾਕਟਰ ਨੇ ਆ ਜਾਣਾ ਉਹਨੇ ਦੱਸ ਦੇਣਾ ਬਸ ਘੰਟੇ ਤੱਕ।
ਠੀਕ ਆ, ਵੀਡੀਓ ਬਣਾ ਲਈ ਬਣੀ ਦੀ ਵੀ, ਜਦੋਂ ਚੈੱਕ ਕਰਾਈ ਨਾ ਵੀਡੀਓ ਬਣਾ ਲਈ।
ਹਾਂ ਹਾਂ ਹਾਂ, ਚੈੱਕ ਕਰਾਈ।
ਤੇ ਇਹਦਾ ਮੁੱਲ ਦੱਸ ਹੀ ਦੇ। ਹਾਂ
ਮੁੱਲ ਵੀਰੇ ਦਾ ਦੇਣ ਲੈਣ ਵਾਲਾ ਆ 16,500 ਤੇ 500 ਰੁਪਇਆ ਛੋੜ, 16,000 ਦੇ ਦਾਂਗੇ।
ਠੀਕ ਆ।
ਹਾਂ, ਹੈ ਚੰਗੀ ਆ, ਰੰਗ ਬਾਈ ਡੱਬੀ ਡੁੱਬੀ ਵਹਿੜ ਆ।
ਮਾਣ ਤਾਣ ਕਰ, ਮਾਣ ਤਾਣ ਕਰਕੇ 16,000 ਦੀ,
16,000 ਦੀ, ਹਾਂ, ਛੋੜ ਛਾਪਾ ਕਰਕੇ।
ਸਾਰੀਆਂ ਛੋਡਾਂ ਕਰਕੇ।
ਹਾਂ,
ਆ ਜਾ ਮੋੜ ਲਾ ਇੱਥੋਂ ਹੀ, ਕੋਈ ਗੱਲ ਨਹੀਂ ਇਹਨੂੰ।
ਨਹੀਂ ਤੋਰਦੀ ਮਾੜੀ ਜਿਹੀ ਚੱਡਾ ਚੁੱਡਾ ਵਿਖਾਈ ਇਹਦਾ, ਇਹ
ਚੱਡਾ ਵਿਚਾਰੀ ਦਾ ਜਿੰਨਾ ਕੁ ਹੈਗਾ ਦਿਖਣ ਹੀ ਡਿਆ ਵਾਗੇ।
ਗੁੱਸਾ ਕਰੂ ਮੁੜ ਕੇ।
ਸੋਹਣਾ ਵਾ, ਬਹੁਤ ਸੋਹਣਾ ਵਾ ਜਿੰਨਾ ਵੀ ਆ, ਜਿੰਨਾ 7 ਕਿਲੋ ਦੁੱਧ ਦੱਸਿਆ ਉਸ ਹਿਸਾਬ ਨਾਲ ਸੋਹਣਾ ਵਾ ਜੀ।
ਨਹੀਂ, ਜਿੰਨਾ ਵੀ ਹੈਗਾ ਆਪਾਂ ਤੁਹਾਨੂੰ ਟਾਈਮ ਵਿਖਾਉਣ ਦੇ ਖਲੋਇਆ ਹੁਣੇ। ਟਾਈਮ ਕਿੰਨਾ ਕੁ ਹੋਇਆ ਵਾ? 6:30 ਵਜੇ ਚਵਾਈ ਆ ਤੇ ਚੱਡਾ ਇਹ ਵਿਚਾਰੇ ਕੀ ਵਿਖਾਉਣ, ਜੇ ਤਾਂ ਮੈਂ ਸਵੇਰੇ ਨਾ ਚੋਈਆਂ ਫਿਰ ਤਾਂ ਤੈਂ ਥਿਲਕ ਥਿਲਕ ਤੁਰਨ
ਹਾਂਜੀ ਹਾਂਜੀ ਹਾਂਜੀ।
ਠੀਕ ਤੇ ਕਿੰਨੀਆਂ ਕੁ ਫਸ ਜਾਣੀਆਂ।
ਫਸਣਗੇ ਫਸਣਗੇ ਕਿਉਂ ਨਾ ਗੁਰੂਆ, ਦੁੱਧ 7 ਕਿਲੋ ਬੜਾ ਹੁੰਦਾ ਜੀ।
ਹਾਂ, ਤੇ ਮੁੱਲ ਇਹਦਾ 16,000 ਆ।
ਹਾਂ, ਮੁੱਲ 16,000 ਆ।
ਠੀਕ ਹੈ ਜੀ।
ਟਾਈਮ ਵਿਖਾ ਦੇ ਕਰ।
12 ਵੱਜ ਕੇ 6 ਮਿੰਟ ਹੋ ਗਏ।
ਹਾਂਜੀ ਹਾਂਜੀ ਹਾਂ, ਠੀਕ ਆ।
25 ਅਗਸਤ।
ਤੇ ਆ ਜਿਹੜੀ ਅਗਲੀ ਆ?
ਇਹ ਕੋਲ ਦੁੱਧ 6 ਲੀਟਰ।
6 ਲੀਟਰ ਦੁੱਧ।
ਹਾਂਜੀ।
ਠੀਕ ਆ।
ਠੰਡੀ ਸੀਲ।
ਠੰਡੀ ਸੀਲ।
ਹਾਂ।
ਤੋਰ ਦੇ ਇਹਨੂੰ ਵੀ।
ਇਹ ਨਾ ਵੀਰ ਆਪਾਂ ਨਾ ਪਾਈ ਪਿਛਲੀ ਵੀਡੀਓ ਦੇ ਵਿੱਚ ਵੀ,
ਹਾਂਜੀ,
ਤੇ ਜਿਹਦੇ ਕੋਲ ਕਿਤੇ ਮਗਰੋਂ ਤੁਰੀ ਉਹ ਵੀਰ ਨੇ ਕਿਤੇ ਫੋਨ ਕੀਤਾ ਹੈਗਾ, ਆਪਾਂ ਤੋਕੜ ਗਿਆ ਸੀ, ਹੁਣ ਵੀ ਤੋਕੜ ਹੀ ਕਹਿੰਦੇ ਆ।
ਠੀਕ ਆ।
ਐ ਮੈਂ ਤੈਨੂੰ ਕਹਾਂ, ਉਹ ਕਹਿੰਦਾ ਵੀ ਤੋਕੜ ਨਹੀਂ ਸੂਈ, ਇਹ 20 ਦਿਨ ਪਹਿਲਾਂ ਸੂਈ ਸੀਗੀ।
ਅੱਛਾ, 20 ਦਿਨ ਪਹਿਲਾਂ ਸੂਪੀ, ਮਰਿਆ ਬੱਚਾ ਦਿੱਤਾ ਇਹਨੇ।
ਹਾਂ, ਤੇ ਬੱਚਾ ਦਿੱਤਾ ਮਰਿਆ ਜੀ। ਆਂਦਾ ਵੀ ਸਾਡੇ ਭਈਏ ਕੋ ਸੀਗੀ ਤੇ ਇਹਨੇ ਬੱਚਾ ਮਰਿਆ ਦਿੱਤਾ ਸੀਗਾ, ਦੁੱਧ ਦਿੰਦੀ ਰਹੀ 13-14 ਲੀਟਰ।
ਠੀਕ ਆ।
ਤੇ ਹੁਣ ਇਸ ਟਾਈਮ ਗੱਲ ਇਦਾਂ ਵੀ ਦੁੱਧ ਮੇਰੇ ਕੋਲ 6 ਲੀਟਰ ਆ, ਦਵਾਈ ਦੂਜੀ ਨਾਲ ਭਰਾਈ ਆ ਤੇ ਸਹੀ ਸੀ ਦੁੱਧੋਂ ਵਧਣ ਡਈ ਉਦਾਂ।
ਅੱਛਾ, ਠੀਕ ਆ।
ਹਾਂ, ਤੇ ਆਪਾਂ ਉਦੋਂ ਰੱਖ ਲਈ ਵੀ ਚੱਲ ਨਾ ਵੇਚੀਏ, ਦੁੱਧ ਹੈ ਤੁਰ ਪਈ, ਚੱਲ ਕਿਤੇ ਵਾਧਾ ਘਾਟਾ ਕਿਤੇ ਪੂਰਾ ਹੋ ਜੇ। ਹੁਣ ਇਹ ਚੋਂ ਘਾਟਾ ਪੈਣਾ ਇਹਦਾ ਪੂਰਾ ਇਹ ਚੋਂ ਕਰਨਾ ਸੀ ਆਪਾਂ।
ਠੀਕ ਆ, ਸਹੀ ਆ।
ਹਾਂ, ਤੇ ਮੁੱਲ ਇਹਦਾ 14,000, 500 ਰੁਪਇਆ ਛੋੜ, 13,500 ਦੇ ਦਾਂਗੇ।
ਹਾਂਜੀ, 13,500 ਦੀ।
ਦੁੱਧ 6 ਕਿਲੋ ਹੈਗਾ ਪੂਰਾ, ਠੰਡੀ ਸੀਲ, ਨਿੱਕਾ ਜਿਹਾ ਕੱਦ, ਉਹਦਾ ਗੰਦ ਮੰਦ ਰਹੀ ਮਾਰਨਾ ਵੀ ਲੱਗਾ ਵੀ ਹੈਗਾ ਮਗਰ।
ਠੀਕ ਆ, ਠੀਕ ਹੈ ਜੀ।
ਹਾਂ,
ਅਗਲੀ ਜਿਹੜੀ ਇਹਦਾ ਨਾਲੇ ਕਹਿੰਦੇ ਆਉਣ ਡਿਆ ਵਾ 7000, 7000 ਦੀ।
ਆ ਬੰਦਾ ਆਉਣ ਡਿਆ ਮੁੱਲ ਇਹਦਾ, ਹਾਂ ਲੈਣ ਦੇ 7000, 4 ਕਿਲੋ ਦੁੱਧ ਇਹਦੇ ਕੋਲ, ਵੱਛੀ ਮਗਰ ਆ, ਸਾਰਿਆਂ ਨਾਲੋਂ ਵੱਡਾ ਵਾ,
ਠੀਕ ਆ। ਬਾਕੀ ਹਵਾਨਾ ਇਹਦਾ ਸਾਰੀਆਂ ਨਾਲੋਂ ਵੱਡਾ ਵਾ ਤੇ ਸੂਈ ਆ, ਬੱਚਾ ਹੈਗਾ ਇਹਦੇ ਮਗਰ, ਵੱਛੀ ਮਗਰ ਆ।
ਬੱਚਾ ਹੈਗਾ, ਵੱਛੀ ਆ।
ਠੀਕ ਹੈ ਜੀ। ਆਹ ਜਿਹੜੀ ਲਾਸਟ ਵਾਲੀ
ਲਾਸਟ ਵਾਲੀ ਹੈਗੀ ਸਾਹੀਵਾਲ ਭਾਜੀ।
ਸਾਹੀਵਾਲ, ਤੋਰ ਦੇ ਇਹਨੂੰ ਵੀਰ।
ਜੇ ਮੇਰਾ ਵੀ ਕਿਤੇ ਪਸੰਦ ਆਵੇ ਲੈ ਖੜ ਹੀ ਸਕਦਾ ਵਾ ਕਿਸੇ ਵੀਰ ਨਾਲ। 7000 ਸੌਦਾ ਤਾਂ ਹੋਇਆ ਮੇਰਾ, ਉਦਾਂ ਉਹ ਆਉਣ ਡਿਆ, ਜੇ ਨਾ ਆਇਆ ਬਾਈ ਚਾਂਸ ਨਾ ਤਾਂ ਦੁੱਧ ਇਹਦੇ ਕੋਲ 4 ਲੀਟਰ ਹੈਗਾ ਪੂਰਾ, ਮਗਰ ਵੱਛੀ ਆ।
ਅੱਛਾ, 4 ਲੀਟਰ। ਬਾਕੀ ਹਵਾਨਾ ਵੱਡਾ ਵਾ ਇਹਦਾ।
ਗਰੰਟੀ ਆ ਵੀ ਮੇਰੇ ਕੋਲ ਸਾਰਾ ਕੋਈ ਵੀਡੀਓ ਪਈਆਂ ਇਹਦੀਆਂ, ਮੈਲਾ ਮੂਲਾ ਮਾਰਦੀਆਂ, ਸੂਈ ਨੂੰ 20 ਤੋਂ 25 ਦਿਨ ਹੋਏ ਆ।
ਠੀਕ ਹੈ ਜੀ, ਸਹੀ।
ਹਾਂ, ਆਹ ਸਾਹੀਵਾਲ ਵੀਰੇ,
ਅੱਛਾ ਜੀ ਯਾਰ, ਤੋਰ ਇਹਨੂੰ, ਹੈ ਨੂੰ ਤੋਰ ਲਾ।
ਇਹ ਮੂੰਹ 6 ਦੰਦ ਆ।
6 ਦੰਦ ਮੂੰਹ ਤੋਂ। ਦੁੱਧ
ਤੇਰਾ ਭਾਈ
ਦੁੱਧ ਕਿੰਨਾ ਵੀਰੇ ਇਹਦੇ ਕੋਲ?
ਦੁੱਧ 7 ਲੀਟਰ।
7 ਲੀਟਰ ਦੁੱਧ। ਠੀਕ ਆ। ਜਿਹੜਾ ਫਿਕਸ ਵਾ ਨਾ ਦੁੱਧ ਜਿਹੜਾ ਚੋਂਦਾ ਵਾ ਵੀਰ, ਉਹ ਦੱਸਣ ਡਿਆ, ਇਹ ਨਹੀਂ ਆ ਕਿ
ਨਹੀਂ, ਕਿਉਂਕਿ ਆਪਾਂ 6:30 ਵਜੇ ਪੂਰੀ ਫੁੱਲ ਚਵਾਈ ਕੀਤੀ, ਕੋਈ ਦੁੱਧ ਮਾਸਾ ਵੀ ਨਹੀਂ ਥੱਲੇ ਛੱਡਿਆ ਇਹਨਾਂ ਦੇ।
ਬਾਕੀ ਜੇ ਕਿੰਨੇ ਸੌਦਾ ਕਰਨਾ ਸ਼ਾਮਾਂ ਨੂੰ ਆ ਕੇ ਇੱਕ ਵਾਰ ਖਾਲੀ ਕਰਾ ਲੇ, ਭਾਵੇਂ ਅਗਲੀ ਸਵੇਰ ਫੇਰ ਚੋਲੇ।
ਹਾਂ,
ਆ ਜਾਓ, ਆ ਜਾ ਵੀਰ, ਆ ਜਾ। ਸੋਹਣੀ ਸਾਈਜ਼ਿੰਗ ਵੇਖੋ ਕਿੱਡੀ ਸੋਹਣੀ ਆ ਜੀ ਇਹ। ਆ ਜਾ ਵੀਰ, ਆਉਣ ਦੇ।
ਅਜੇ ਨਾ ਮੂੰਹ ਵੀ 6 ਦੰਦ ਆ ਸਾਰੀ।
ਮੂੰਹ ਤੋਂ 6 ਦੰਦ ਦਾ, ਵੈੜ ਵੇਖੋ, ਚੈੱਕ ਕਰੋ।
ਹਾਂ,
ਬਾਕੀ ਗਾਂ ਜੇ ਕਿਤੇ ਬਣ ਜੇ ਤੇ ਰਕਮ ਦੀ ਤਿਆਰ ਹੋਊਗੀ ਵੈੜ ਚੰਗੀ।
ਤਿਆਰ ਹੋ। ਹਾਂ
ਵੇਖੋ ਜੀ, ਕਈ ਵੀਰ ਬਹੁਤ ਜ਼ਿਆਦਾ ਪਸੰਦ ਕਰਦੇ ਆ ਸਾਹੀਵਾਲ ਨੂੰ। ਤੇ ਵੀਰ ਜੀ ਰੱਸੀ ਪਾ ਕੇ ਚਵਾਈ ਕਰਦੇ ਜੀ?
ਹਾਂਜੀ ਹਾਂਜੀ,
ਠੀਕ ਆ,
ਰੱਸੀ ਪਾ ਕੇ ਗਾੜੀ ਪਹਾੜਾ ਪਾ ਕੇ ਫਿਰ।
ਠੀਕ ਆ।
ਤੇ ਦੂਜੀ ਗੱਲ ਇਹ ਮੇਰਾ ਵੀਰ ਪਤਾ 7 ਲੀਟਰ ਥੱਲੇ ਦੁੱਧ ਪੂਰਾ ਹੈਗਾ, ਕੋਈ 6.5 ਲੀਟਰ ਮੰਨ ਕੇ ਸੌਦਾ ਕਰ ਲੇ। ਜੋ ਅੱਧੀ ਕੁ ਚੋਈ ਜਾਂਦੀ ਹੈ ਨਾ ਇਹ, ਉਦਾਂ ਠੰਡੀ ਠੁੰਡੀ ਆ, ਕੋਈ ਪਰਵਾਹ ਨਹੀਂ ਇਹਨੂੰ।
ਹਾਂ, ਅੱਛਾ,
ਤੇ ਅੱਧੀ ਚੋਈ ਜਾਂਦੀ ਆ ਉਦੋਂ ਇਹ ਥੋੜਾ ਕੰਮ ਖਰਾਬ ਕਰਦੀ, ਲੱਤ ਚੁੱਕਦੀ ਏ, ਜਿੱਦਾਂ ਹੁਣ ਚੁੱਕੀ ਇਹਨੂੰ।
ਹਾਂ, ਅੱਛਾ।
ਸਿੱਧੀ ਜਿਹੜੀ ਗੱਲ ਦਾ ਤਾਂ ਵੇਖ ਲਈ ਨਾ।
ਇਹ ਹਾਂ, ਆਹ ਉਦਣ ਵੀ ਤੂੰ ਆਨਾ ਇਦਾਂ ਲੱਤ ਚੁੱਕਦੀ ਆ ਤੇ ਉਹ ਮੁੜ ਕੇ ਦਿਖਾਈ ਨਹੀਂ ਗਈ, ਅੱਜ ਸਹੀ ਤਰੀਕੇ ਨਾਲ ਦਿਖਾਈ ਗਈ।
ਹਾਂ, ਅੱਗੇ ਤੂੰ ਆਂਦਾ ਮੈਂ ਵੇਖੀ ਨਹੀਂ ਆ। ਹਾਂ ਹਾਂ,
ਆਹ ਵੇਖੋ ਜੀ,
ਉਦਾਂ ਕੋਈ ਪਰਵਾਹ ਨਹੀਂ।
ਠੀਕ ਆ।
ਤੇ ਅੱਧੀ ਚੋਣ ਤੇ ਲੱਤ ਚੁੱਕਦੀ ਆ ਮਾੜੀ ਜੀ, ਮਾੜੀ ਜੀ, ਜ਼ਿਆਦਾ ਨਹੀਂ ਚੁੱਕਦੀ, ਲੱਤ ਬਾਲਟੀ ਨੂੰ ਨਹੀਂ ਮਾਰਦੀ।
ਤੇ ਅੱਛਾ।
ਜਾਂ ਤਾਂ ਫੀਡ ਗਾੜੀ ਪਾ ਦੇ ਮਾਸਾ ਹੋਰ, ਤੇ ਜਾਂ ਬੰਦਾ ਮਾੜਾ ਗਾੜੀ ਹੋਏ, ਬੰਦਾ ਡਰ ਜਾਂਦੀ ਏ।
ਠੀਕ ਆ। ਤੇ ਮੁੱਲ ਇਹਦਾ ਦੱਸ ਵੀਰੇ।
ਤੇ ਫਿਰ ਐ ਮਿਲਦੀ ਖਲੋ ਕੇ, ਕੋਈ ਗੱਲ ਨਹੀਂ, ਦੁੱਧ ਮੱਝਾਂ ਵਰਗਾ ਹੀ ਇਹਦਾ।
ਮੁੱਲ?
ਮੁੱਲ 10,500।
ਮਾਣ ਤਾਣ?
500 ਰੁਪਇਆ।
ਠੀਕ ਆ ਜੀ। ਕਰਨੀ ਵੀਰ ਕੋਈ ਗੱਲਬਾਤ ਹੋਰ?
10,000 ਦੇ ਦਾਂਗੇ, ਪਰ ਹੈ ਵੈੜ ਇਦਾਂ ਕੋਈ ਦਿੰਦਾ ਨਹੀਂ, ਛੇ ਦੰਦ ਤੋਂ ਵੀ ਸ਼ਾਹੀ ਯਾਰ।
ਸ਼ਾਹੀਵਾਲ ਤੇ ਮੈਂ ਕਹਿੰਦਾ ਵੀ ਉਦਾਂ ਵੀਰ ਡਿਮਾਂਡ ਬੜੀ ਕਰਦੇ ਆ ਵੀ ਜਿਹਨੇ ਲੈ ਕੇ ਤਿਆਰ ਕਰਨੀ ਆ ਨਾ ਵੱਛੀ, ਇਹਨੇ ਦੁੱਧ ਵੀ ਦੇਈ ਜਾਣਾ ਵਾ ਤੇ ਮੁੱਲ ਵੇਖੋ ਕਿਹੜਾ ਵਾ।
ਕਿਉਂਕਿ ਹਾਂ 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 ਦੁੱਧ ਭਾਜੀ ਇਹਨੇ 10 ਕਿਲੋ ਦੇਈ ਜਾਣਾ। ਚਲੋ ਹੁਣ ਕਿਸੇ ਨੇ ਮੰਨਣਾ ਤਾਂ ਨਹੀਂ ਹੈਗਾ, ਸੂਈ ਨੂੰ ਮਸਾਂ ਹੀ 2-2.5 ਮਹੀਨੇ ਹੋਏ ਜੇ।
ਠੀਕ ਆ।
ਹਾਂ।
ਲੋਕੀ 15 15 20 20 ਹਜ਼ਾਰ ਦੀਆਂ ਉਦਾਂ ਵੱਛੀਆਂ ਲੈ ਲੈਂਦੇ ਗਈ ਹਨਾ, ਕਿ ਤਿਆਰ ਕਰਦੇ ਆ।
ਹਾਂ, ਤੇ ਸ਼ਾਹੀ ਹੈ ਹੀ ਪਿਓਰ ਆ, ਕੋਈ ਉਹ ਨਹੀਂ ਗੀ। ਐ ਕੰਨ ਕੁੰਨ ਠਾਂ ਡਿੱਗਿਆ, ਧੁੰਨ ਧੰਨ ਵੇਖ ਕਿੱਦਾਂ ਵੇ, ਝਾਲਰ ਗਾੜੀ ਕਿੱਦਾਂ ਵੇ।
ਹਾਂਜੀ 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 ਹਾਂਜੀ। ਤੇ ਬਾਕੀ ਹੈ ਵੀ ਬਰੀਡ ਪੂਰੀ ਐ ਨਸਲ ਵਾਲੀ ਹਨਾ, ਚੰਗੀ ਆ।
ਬਰੀ ਪੂਰੀ ਪੂਰੀ ਫੁੱਲ। ਇਹ ਜੇ ਕੋਈ ਰੱਸੀ ਰੁੱਸੀ ਪਾਉਣ ਲੱਗਾ ਲੱਤ ਨਹੀਂ ਮਾਰਦੀ, ਕੋਈ ਕੁਛ ਨਹੀਂ, ਤੇ ਵੰਡ ਪਾਈ ਜਾਓ, ਚੋਈ ਜਾਓ, ਤੇ ਦੁੱਧ 10 ਕਿਲੋ ਕਰ ਜਾਣਾ ਇਹਨੇ।
ਠੀਕ ਆ। ਕਰਨੀ ਵੀਰ ਗੱਲਬਾਤ ਕੋਈ?
ਬਸ ਚੜ੍ਹਦੀ ਕੋਈ ਮੇਰਾ ਵੀਰ ਆਵੇ, ਤਸੱਲੀ ਕਰਕੇ ਖੜੇ ਇਥੋਂ।
ਤਸੱਲੀ ਕਰ ਲਓ ਜੀ, ਆਪਣੀ ਤਸੱਲੀ ਜ਼ਰੂਰੀ ਆ, ਤੁਹਾਡੀ ਤਸੱਲੀ ਹੋਊਗੀ ਤੇ ਫੇਰ ਪੈਸੇ ਦਿਓ, ਕਿਉਂ ਤਸੱਲੀ ਕਰਕੇ ਪੈਸੇ ਦਿੱਤੇ ਹੋਣਗੇ ਤੇ ਤੁਹਾਨੂੰ ਵੀ ਸਵਾਦ ਆਊਗਾ ਤੇ ਵੀਰ ਨੂੰ ਵੀ ਤੇ ਸਾਨੂੰ ਵੀ ਵਧੀਆ ਲੱਗੂਗਾ ਵੀਡੀਓ ਤੋਂ ਕਿਸੇ ਨੇ ਪਸ਼ੂ ਖੜਿਆ ਤੇ ਤਸੱਲੀ ਕਰਕੇ ਖੜਿਆ ਜੀ।
ਹਾਂ ਬਿਲਕੁਲ, ਹਾਂ, ਉਦਾਂ ਨਾ ਦਿਓ ਸਵਾਦ। ਤੇ ਜਦੋਂ ਇਹਦੇ ਚਿੱਚੜ ਮਰ ਗਏ, ਇਹਦੇ ਚਿੱਚੜ ਜਦੋਂ ਇਹ ਚਿੱਚੜ ਮਰ ਗਏ ਨਾ, ਦੁੱਧ ਇਹਨੇ 12-13 ਕਿਲੋ ਕਰ ਜਾਣਾ ਇਹਨੇ।
ਹਾਂਜੀ, ਠੀਕ ਹੈ ਜੀ। ਵੀਰ ਨੂੰ ਫੋਨ ਕਰ ਲਿਓ ਜੀ, ਵੀਡੀਓ ਸ਼ੇਅਰ ਕਰ ਦਿਓ ਜੀ।
ਆ ਖੂਨ ਖੂਨ ਦਾ ਦੁੱਧ ਬਣਨਾ ਵਾ।
ਧੰਨਵਾਦ ਜੀ।